ਸਿਵਲ ਹਸਪੀਟਲ 'ਚ ਵੀ 50 ਰੁਪਏ ਦੀ ਪਰਚੀ ਹੈ ਸਰਕਾਰੀ, ਇੱਥੇ ਵੀ 50 ਰੁਪਏ ਦੀ ਪਰਚੀ ਹੈ ਤੇ ਇਹਦੇ ਵਿੱਚ ਸਾਫ਼ ਸੁਥਰਾ ਇਲਾਜ, ਉੱਪਰ ਇਹਨਾਂ ਨੇ ਬੈੱਡ ਤੱਕ ਪੇਸ਼ੈਂਟ ਦੇ ਕੋਈ ਦਾਖਲ ਕਰਨਾ ਪਿਆ ਉਹਦਾ ਵੀ ਇੰਤਜ਼ਾਮ। ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਇਹ ਇਦਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ, ਕਿਉਂਕਿ 50 ਰੁਪਏ ਦੇ ਵਿੱਚ ਵਿੱਚੇ ਦਵਾਈ ਦੇਣੀ ਕੋਈ ਛੋਟੀ ਗੱਲ ਨਹੀਂ ਹੈਗੀ। ਇਹ ਬੜੀ ਵਧਾਈ ਦਾ ਪਾਤਰ ਆ। ਅੱਜ ਮੈਂ ਸਾਰੇ ਗੁਰਦੁਆਰਾ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਇਦਾਂ ਦੇ ਉਪਰਾਲੇ ਕਰਨ, ਇਹਨਾਂ ਤੋਂ ਸਿੱਖਿਆ ਲੈਣ ਤਾਂ ਕਿ ਸਿੱਖ ਧਰਮ, ਸਿੱਖ ਸਮਾਜ ਇਹ ਸੇਵਾ ਵਾਲੇ ਪਾਸੇ ਜਾ ਸਕੇ।
ਕਦੇ ਪਾਰਟੀ ਵੱਲੋਂ, ਕੋਈ ਸਰਕਾਰ ਵੱਲੋਂ ਕੋਈ ਸਹਿਯੋਗ ਦਿੱਤਾ ਗਿਆ, ਕਦੇ ਮੰਗਣ ਦੀ ਕੋਸ਼ਿਸ਼?
ਅਸੀਂ ਮੰਗੇ ਹੀ ਨਹੀਂ ਜੀ, ਅਸੀਂ ਕਿਸੇ ਨਾਲ ਅਪਰੋਚ ਨਹੀਂ ਕੀਤੀ ਜੀ। ਅਸੀਂ ਕਿਸੇ ਦਾ ਕੋਈ ਅਪਰੋਚ ਨਹੀਂ ਕੀਤੀ। ਇਹ ਸਾਰਾ ਗੁਰਦੁਆਰਾ ਸਾਹਿਬ ਦਾ, ਉਹਦੀ ਪ੍ਰਬੰਧਕ ਕਮੇਟੀ ਦਾ, ਇਲਾਕਾ ਨਿਵਾਸੀ ਸੰਗਤਾਂ ਦਾ।
ਹਾਂ ਬਿਲਕੁਲ।
ਉਹ ਹੈ ਸਾਰਾ ਚੈਰੀਟੇਬਲ, ਸਿਰਫ ਚੈਰਿਟੀ ਔਰ ਉਸ ਤੋਂ ਇਲਾਵਾ ਕੁਝ ਵੀ ਨਹੀਂ।
ਸਤਿ ਸ਼੍ਰੀ ਅਕਾਲ, United Post ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚਿਆ ਹਾਂ ਮਾਡਲ ਟਾਊਨ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਇੱਕ ਚੈਰੀਟੇਬਲ ਹਸਪਤਾਲ ਖੁੱਲਿਆ। ਦੱਸ ਦਈਏ, ਤਸਵੀਰਾਂ ਦੇਖ ਸਕਦੇ ਹੋ, ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਜਿਹੜਾ ਡਿਸਪੈਂਸਰੀ ਇੱਥੇ ਖੋਲੀ ਗਈ ਹੈ। ਨਵਾਂ ਹਸਪੀਟਲ ਖੁੱਲਿਆ, ਜਿਹਦੇ ਵਿੱਚ ਗੱਲਬਾਤ ਕਰਾਂਗੇ ਇੱਥੇ ਜਿਹੜੇ ਪ੍ਰਧਾਨ ਨੇ, ਇੱਥੇ ਜਿਹੜੇ ਡਾਕਟਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਹਾਲਾਂਕਿ ਉਹ ਹਸਪੀਟਲ ਦੇਖ ਸਕਦੇ ਹੋ ਕਾਫੀ ਸੋਹਣਾ, ਡਿਸਪੈਂਸਰੀ ਇੱਥੇ ਜਿਹੜੀ ਬਣਾਈ ਗਈ ਹੈ ਮਾਡਲ ਟਾਊਨ ਦੇ ਵਿੱਚ, ਜਿਹਦੇ ਵਿੱਚ ਲੋਕੀ ਇਲਾਜ ਵੀ ਕਰਾ ਸਕਦੇ ਨੇ। ਤਾਂ ਦੱਸ ਦਈਏ, ਉਹ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਹਸਪੀਟਲ ਦੀਆਂ ਕਿ ਕਾਫੀ ਜਿਹੜੇ ਇੱਕ ਬਾਈ ਇੱਕ ਕਰਕੇ ਕਈ ਕੈਬਿਨ ਵੀ ਜਿਹੜੇ ਇੱਥੇ ਬਣੇ ਹੋਏ ਨੇ, ਤਾਂ ਇੱਥੇ ਡਾਕਟਰ ਵੀ ਜਿਹੜੇ ਨੇ ਉਹ ਵੀ ਬੈਠੇ ਹੋਏ ਨੇ। ਸੋ ਤਸਵੀਰਾਂ ਦੇਖ ਸਕਦੇ ਹੋ। ਸੋ ਗੱਲਬਾਤ ਕਰਾਂਗੇ ਪ੍ਰਧਾਨ ਨਾਲ ਕਿ ਆਖਿਰਕਾਰ ਹਸਪੀਟਲ ਜਿਹੜਾ ਬਣਾਇਆ ਗਿਆ, ਕੀ ਸੋਚ ਕੇ ਬਣਾਇਆ ਗਿਆ, ਕੀ ਖਰਚਾ ਹੋਊਗਾ, ਬਾਹਰੋਂ ਘੱਟ ਰੁਪਏ ਦੇ ਵਿੱਚ ਇੱਥੇ ਇਲਾਜ ਹੋਣਗੇ ਜਾਂ ਕੀ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਸਲੂਜਾ ਜੀ।
ਹਾਂਜੀ, ਕਿਸ ਨਾਮ ਤੋਂ ਹਸਪੀਟਲ ਖੋਲਿਆ ਗਿਆ?
ਇਹ ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਜੀ, ਸੰਗਤਾਂ ਦੇ ਸਹਿਯੋਗ ਨਾਲ ਸੰਗਤਾਂ ਦੇ ਲਈ ਬਣਾਇਆ ਗਿਆ ਜੀ, ਲੋੜਵੰਦਾਂ ਲਈ। ਇਹ ਫ੍ਰੀ ਹੈ ਜੀ, 50 ਰੁਪਏ ਦੀ ਪਰਚੀ, 7 ਦਿਨ ਦੀ ਦਵਾਈ ਨਾਲ ਫ੍ਰੀ ਹੈ ਜੀ। ਹਾਂਜੀ।
ਸਰ, ਕਿਹੜਾ ਕਿਹੜਾ ਇਲਾਜ ਇੱਥੇ ਜਿਹੜਾ ਹੋਊਗਾ?
ਇਹ ਮੈਡੀਕਲ ਦਾ ਹੈਗਾ ਜੀ, homeopathy, acupressure, dental, physiotherapy, ortho, eyes, ਸੱਤ ਡਿਪਾਰਟਮੈਂਟ।
ਸੱਤ ਤਰੀਕਿਆਂ ਦਾ ਜਿਹੜਾ ਇਲਾਜ ਹੈ ਉਹ ਇਸ ਹਸਪੀਟਲ ਦੇ ਵਿੱਚ ਉਪਲਬਧ ਹੈ ਜਿਹੜਾ।
ਹਾਂਜੀ ਹਾਂਜੀ।
ਬਾਹਰੋਂ ਰੇਟ ਜਿਹੜਾ ਵਾ ਉਸ ਰੇਟ ਤੋਂ ਘੱਟ ਰੇਟਾਂ ਦੇ ਵਿੱਚ ਹੀ ਆ?
ਅੱਛਾ ਜੀ, 50 ਰੁਪਏ ਦੀ ਪਰਚੀ ਹੈਗੀ ਜੀ, 7 ਦਿਨ ਵੈਲਿਡਿਟੀ ਹੈਗੀ, ਦਵਾਈ ਨਾਲ ਫ੍ਰੀ ਹੈ, ਮੈਡੀਸਨ ਨਾਲ ਫ੍ਰੀ ਮਿਲੇਗੀ। ਮੈਡੀਸਨ ਫ੍ਰੀ ਹੈ ਜੀ।
ਮੈਡੀਸਨ ਪੂਰੀ ਫ੍ਰੀ?
ਹਾਂਜੀ, ਫ੍ਰੀ ਹੈ।
ਕੀ ਕਹਿਣਾ ਚਾਹੁੰਦੇ ਹੋ ਵੀਰ ਜੀ, ਤੁਸੀਂ ਵੀ ਨਾਲ ਖੜੇ ਹੋ, ਜਿੱਦਾਂ ਆ ਪੂਰੀ ਟੀਮ ਖੜੀ ਹੈ, ਕਮੇਟੀ ਹੈ ਪੂਰੀ?
ਪੂਰੀ ਕਮੇਟੀ।
ਹਾਂਜੀ, ਪੂਰੀ ਕਮੇਟੀ।
ਕੀ ਨਾਮ ਕੀ ਹੈ ਕਮੇਟੀ ਦਾ?
ਕਮੇਟੀ ਦਾ ਨਾਂ ਤਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਹਰਨਾਮ ਨਗਰ, ਮਾਡਲ ਟਾਊਨ ਲੁਧਿਆਣਾ ਦੀ ਇਹ ਕਮੇਟੀ ਹੈ ਜਿਹਦੇ ਉਪਰਾਲੇ ਨਾਲ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਅਸੀਂ ਇੱਥੇ ਬਣਾਇਆ।
ਜੀ।
ਸਾਡੇ ਕੋਲੇ 400 ਗਜ਼ ਜਗ੍ਹਾ ਸੀ ਗੁਰਦੁਆਰਾ ਸਾਹਿਬ ਕੋਲ।
ਜੀ।
ਉਹਦੇ ਵਿੱਚ ਲੋੜਵੰਦਾਂ ਵਾਸਤੇ ਅਸੀਂ ਇਹ ਜਿਹੜਾ ਬਣਾਇਆ ਵਾ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਣਾਇਆ।
ਜੀ ਬਿਲਕੁਲ। ਹੋਰ ਕਈ ਟੈਸਟ ਵੀ ਜਿਹੜੇ ਨੇ ਬਾਹਰ ਬਹੁਤ ਜ਼ਿਆਦਾ ਮਹਿੰਗੇ ਹੁੰਦੇ, ਜਿਵੇਂ ਕਿ ਲੇਡੀਜ਼ਾਂ ਦੀ ਗੱਲ ਕਰੀਏ, ਅਲਟਰਾਸਾਊਂਡ ਜਿਹੜੇ ਹੋ ਗਏ ਨੇ ਉਹ 8-8, 850 ਰੁਪਏ ਦੇ ਵਿੱਚ ਹੁੰਦੇ ਨੇ, ਉਹ ਇੱਥੇ ਟੈਸਟ ਜਿਹੜੇ ਕੀਤੇ ਜਾਣਗੇ?
ਨਹੀਂ ਜੀ,
ਕੋਈ ਫਿਲਹਾਲ ਨਹੀਂ, ਪਰ ਸਾਡੇ ਕੋਲ ਲੈਬ ਨਹੀਂ ਹੈਗੀ। ਜਿੱਦਾਂ ਜਿੱਦਾਂ ਅਰੇਂਜਮੈਂਟ ਹੁੰਦਾ ਜਾਊਗਾ, ਉਹ ਵੀ ਨਾਲ ਵਿੱਚ ਪ੍ਰੋਵੀਜ਼ਨ ਦੇ ਵਿੱਚ ਲਵਾਂਗੇ ਅਸੀਂ।
ਤੇ ਹੋਰ ਕੀ ਕੀ ਸੁਵਿਧਾ ਜਿਹੜੀ ਆ ਹਸਪੀਟਲ ਦੇ ਵਿੱਚ ਸਰ ਦਿੱਤੀ ਜਾਂਦੀ?
Free of cost ਹੈ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਹਰਨਾਮ ਨਗਰ ਵਿਖੇ ਖੜੇ ਹਾਂ, ਜਿੱਥੇ ਪ੍ਰਬੰਧਕਾਂ ਦੀ ਸੇਵਾ ਬਹੁਤ ਉਪਰਾਲੇ ਵਾਲੀ ਹੈ। ਸਾਹ ਗੁਰਮੀਤ ਸਿੰਘ ਜੀ ਇੱਥੋਂ ਦੇ ਮੁੱਖ ਸੇਵਾਦਾਰ ਨੇ ਤੇ ਸਾਰੇ ਮੈਂਬਰਾਂ ਨੇ ਰਲ ਮਿਲ ਕੇ ਇਹ ਅੱਜ ਹਸਪੀਟਲ ਦਾ ਉਦਘਾਟਨ ਕੀਤਾ ਗਿਆ ਹੈ। ਸੋ ਗੁਰੂ ਮਹਾਰਾਜ ਦੀ ਕਿਰਪਾ ਕਰਨ ਇਸ ਸਥਾਨ ਦੇ ਉੱਤੇ ਜੋ ਪਰਚੀ ਹੈ ਸਿਰਫ 50 ਰੁਪਏ ਰੱਖੀ ਗਈ ਹੈ ਤੇ ਦਵਾਈ ਫ੍ਰੀ ਦਿੱਤੀ ਜਾਇਆ ਕਰੇਗੀ ਤੇ ਸਭ ਤੋਂ ਵੱਡੀ ਸੇਵਾ ਹੈ। ਮੈਂ ਸਮਝਦਾ ਹਾਂ ਕਿ ਇਹਦੇ ਵਿੱਚ ਆਪਾਂ ਵੱਧ ਤੋਂ ਵੱਧ ਹਿੱਸਾ ਪਾਈਏ, ਗੁਰੂ ਦੀ ਪ੍ਰਾਪਤ ਕਰੀਏ। ਤੋਂ ਆਪਾਂ ਜੋ ਕਿਸੇ ਘਰ ਦੇ ਵਿੱਚ ਕੋਈ ਸਮਾਗਮ ਕਰਦੇ ਹਾਂ, ਛੋਟਾ ਜਿਹਾ ਵੀ ਕਰੀਏ ਜਾਂ ਇੱਕ ਵਾਰ ਰੋਟੀ ਵੀ ਖਾਣੇ ਚਲੇ ਜਾਈਏ ਪਰਿਵਾਰ ਦੇ ਨਾਲ, ਤਾਂ ਰੁਪਈਆ 5, 7, 10 ਹਜ਼ਾਰ ਲੱਗ ਜਾਂਦਾ ਬੜੇ ਆਰਾਮ ਨਾਲ। ਤੇ ਇੱਥੇ ਅਗਰ ਆਪਾਂ ਸੇਵਾ ਕਰਾਂਗੇ ਤਾਂ ਗੁਰੂ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰਾਂਗੇ ਤੇ ਅਸੀਸਾਂ ਵੀ ਲਵਾਂਗੇ। ਸੋ ਆਪਾਂ ਸਭ ਵੱਧ ਤੋਂ ਵੱਧ ਮੈਂਬਰ ਬਣੀਏ ਤੇ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਗੁਰਮੀਤ ਸਿੰਘ ਜੀ, ਗੁਰਚਰਨ ਸਿੰਘ ਜੀ, ਬਲਦੇਵ ਸਿੰਘ ਜੀ ਤੇ ਸਾਰੇ ਜਿਹੜੇ ਪ੍ਰਬੰਧਕ ਕਮੇਟੀ ਆ, ਕਿ ਉਹ ਨਾਮ ਬਹੁਤੇ ਹੋ ਜਾਣੇ ਆ, ਇਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਇੱਕ ਗੱਲ ਪ੍ਰਧਾਨ ਜੀ ਹੋਰ ਕਿ ਇਹ ਜਿਹੜੀ ਡਿਸਪੈਂਸਰੀ ਬਣਾਈ ਗਈ, ਜਿਹੜਾ ਇਹ ਹਸਪੀਟਲ ਬਣਾਇਆ ਗਿਆ, ਇਹਦੇ ਵਿੱਚ ਕਿਹੜੇ ਡਾਕਟਰ ਨੇ ਜਿਹੜੇ ਕਿਸ ਹਸਪੀਟਲ ਦੇ ਵਿੱਚ ਪਹਿਲਾਂ ਸੀਗੇ, ਉਹਨਾਂ ਨੂੰ ਰੱਖਿਆ ਤਾਂ ਹੋਣਾ ਡਾਕਟਰ, ਕੀ ਨਾਮ ਕੀ ਹੈ ਡਾਕਟਰ?
ਇਹ ਡਿਟੇਲ ਚ ਤੁਹਾਨੂੰ ਸਰਦਾਰ ਗੁਰਮੀਤ ਸਿੰਘ ਸਲੂਜਾ ਹੀ ਦੱਸਣਗੇ, ਜਿਹੜੇ ਕਿ ਪ੍ਰਧਾਨ ਨੇ ਇੱਥੇ ਦੇ। ਸਾਰੀ ਇਹਨਾਂ ਨੇ ਟੀਮ ਇੱਕ ਇੱਕ ਹੀਰਾ ਚੁਣ ਕੇ ਸ਼ਹਿਰ ਦੇ ਵਿੱਚੋਂ, ਕੋਈ ਡੀਐਮਸੀ, ਕੋਈ ਸੀਐਮਸੀ ਚ ਸਾਰਿਆਂ ਦੀ ਕਈਆਂ ਦੀ ਪ੍ਰੈਕਟਿਸ ਰਹੀ ਆ, ਵਧੀਆ ਵਧੀਆ ਡਾਕਟਰ ਚੁਣ ਕੇ ਲਿਆਏ ਨੇ। ਮੈਂ ਤਾਂ ਇਹਨਾਂ ਨੂੰ ਵਧਾਈ ਦੇਣ ਆਇਆ ਸਪੈਸ਼ਲੀ ਵੀ ਇਹ ਵਧਾਈ ਦੇ ਪਾਤਰ ਹੈ ਟੀਮ, ਜਿੱਥੇ ਅੱਜ ਲੰਗਰਾਂ ਦੀ ਥਾਂ ਥਾਂ ਤੇ ਲੰਗਰ ਲਾਉਣ ਦੀ ਬਜਾਏ ਇਹ ਦਵਾਈਆਂ ਦਾ ਲੰਗਰ ਲੱਗੇਗਾ। ਇਹ ਹਸਪੀਟਲ ਦੇ ਵਿੱਚ ਗਰੀਬ ਗੁਰਬੇ ਆਪਣੀ ਲਾਭ ਲੈ ਸਕਣਗੇ, ਜਿਹੜੇ ਇਲਾਜ ਕਰ ਪੱਖੋਂ ਕਈਆਂ ਦੀ ਮੌਤ ਤੱਕ ਹੁੰਦੀ ਦੇਖੀ ਆ, ਸੜਕਾਂ ਤੇ ਰੁਲਦੇ ਦੇਖੇ। ਸਿਵਲ ਹਸਪੀਟਲ 'ਚ ਵੀ 50 ਰੁਪਏ ਦੀ ਪਰਚੀ ਆ ਸਰਕਾਰੀ, ਇੱਥੇ ਵੀ 50 ਰੁਪਏ ਦੀ ਪਰਚੀ ਆ ਤੇ ਇਹਦੇ ਵਿੱਚ ਸਾਫ਼ ਸੁਥਰਾ ਇਲਾਜ, ਉੱਪਰ ਇਹਨਾਂ ਨੇ ਬੈੱਡ ਤੱਕ ਪੇਸ਼ੈਂਟ ਦੇ ਕੋਈ ਦਾਖਲ ਕਰਨਾ ਪਿਆ ਉਹਦਾ ਵੀ ਇੰਤਜ਼ਾਮ, ਫਿਊਚਰ ਦੇ ਵਿੱਚ ਵੀ ਇਹਨਾਂ ਨੇ ਹੋਰ ਇਹਨਾਂ ਨੂੰ ਡਿਵੈਲਪ ਕਰਨਗੇ, ਵਧਾਣਗੇ, ਇਹਨਾਂ ਦੀ ਓਪੀਡੀਆਂ ਵਧਣਗੀਆਂ ਤੇ ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਇਹ ਇਦਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ, ਕਿਉਂਕਿ 50 ਰੁਪਏ ਦੇ ਵਿੱਚ ਵਿੱਚੇ ਦਵਾਈ ਦੇਣੀ ਕੋਈ ਛੋਟੀ ਗੱਲ ਨਹੀਂ ਹੈਗੀ।
ਅਜੇ ਫਿਲਹਾਲ ਓਪੀਡੀ ਹੈ ਫਿਲਹਾਲ, ਅਜੇ ਫਿਲਹਾਲ ਓਪੀਡੀ
ਸਾਨੂੰ ਪਤਾ ਹੈ ਕਿੱਥੋਂ ਕਿਵੇਂ ਅਰੇਂਜ ਕਰਨਾ ਇਹਨਾਂ ਨੇ, ਇਹਨਾਂ ਦੇ ਸਹਿਯੋਗ ਜਿਹੜੀ ਇਹਨਾਂ ਦੀ ਟੀਮ ਨੇ ਕਰਨਾ, ਗੁਰਦੁਆਰਾ ਸਾਹਿਬ ਵੱਲੋਂ ਸਹਿਯੋਗ ਹੈ। ਇਹ ਬੜੀ ਵਧਾਈ ਦਾ ਪਾਤਰ ਆ। ਅੱਜ ਮੈਂ ਸਾਰੇ ਗੁਰਦੁਆਰਾ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਇਦਾਂ ਦੇ ਉਪਰਾਲੇ ਕਰਨ, ਇਹਨਾਂ ਤੋਂ ਸਿੱਖਿਆ ਲੈਣ, ਤਾਂ ਕਿ ਸਿੱਖ ਧਰਮ, ਸਿੱਖ ਸਮਾਜ ਇਹ ਸੇਵਾ ਵਾਲੇ ਪਾਸੇ ਜਾ ਸਕੇ।
ਬਿਲਕੁਲ, ਪ੍ਰਧਾਨ ਜੀ, ਕਿਹੜੇ ਡਾਕਟਰ ਨੇ ਜਿਹੜੇ ਇੱਥੇ ਆਏ ਨੇ, ਜਿਹੜੇ ਇੱਥੇ ਬੈਠਣਗੇ ਪਰਮਾਨੈਂਟ?
ਅਲੱਗ-ਅਲੱਗ ਡਾਕਟਰ ਨੇ ਜੀ, ਡਾਕਟਰ ਰੋਹਿਤ ਸ਼ਰਮਾ ਨੇ, ਇਹ ਔਰਥੋ ਦੇ ਨੇ, ਡਾਕਟਰ ਈਸ਼ਵਰ ਗੋਗੀਆ ਨੇ, ਇਹ ਹੈਗੇ ਨੇ ਅੱਖਾਂ ਦੇ ਨੇ, ਡਾਕਟਰ ਤਨਵੀ ਮਹਿਤਾ ਨੇ, MBBS ਨੇ, ਡਾਕਟਰ ਪ੍ਰਵਿੰਦਰ ਕੌਰ ਨੇ।
ਤਕਰੀਬਨ 9 ਕੈਬਿਨ ਜਿਹੜੇ ਇੱਥੇ ਬਣੇ ਹੋਏ ਨੇ, 9 ਕੈਬਿਨ ਦੇ ਵਿੱਚ
ਸਾਰੇ ਜਿਹੜੇ ਡਾਕਟਰ ਨੇ ਕੁਆਲੀਫਾਈਡ ਡਾਕਟਰ, ਜਿਨ੍ਹਾਂ ਦੀ ਸਰਵਿਸ ਕਾਫੀ ਹੈਗੀ ਹੈ, ਜਿਨ੍ਹਾਂ ਨੂੰ ਤਜਰਬਾ ਕਾਫੀ ਹੈ। ਐਦਾਂ ਨਾ ਸਾਡੀ ਡਿਸਪੈਂਸਰੀ ਦਾ ਕਿਸੇ ਹਸਪਤਾਲ ਨਾਲ ਕੋਈ ਮੁਕਾਬਲਾ ਨਹੀਂ, ਕਿਉਂਕਿ ਸਾਡੇ ਕੋਲ ਕਮਾਈ ਦਾ ਤਾਂ ਸਾਧਨ ਹੈ ਹੀ ਨਹੀਂ, ਨਾ ਅਸੀਂ ਕਮਾਈ ਸੋਚ ਕੇ ਹਸਪਤਾਲ ਖੋਲ੍ਹਿਆ। 50 ਰੁਪਏ ਦੀ ਪਰਚੀ ਹੈ, ਇੱਕ ਹਫਤੇ ਵੈਲਿਡਿਟੀ ਉਹਦੀ, ਦਵਾਈਆਂ ਅਸੀਂ ਕੋਲੋਂ ਦੇਣੀਆਂ ਨੇ, ਤੇ ਫਿਰ ਇਹਦਾ ਇਸ ਤੋਂ ਬਾਅਦ ਸੇਵਾ ਮੇਰੇ ਖਿਆਲ ਨਹੀਂ ਕੀਤੀ ਜਾ ਸਕਦੀ ਕੋਈ ਵੀ। ਇਹ ਸਾਰੇ ਇਲਾਕਾ ਨਿਵਾਸੀ, ਗੁਰਦੁਆਰੇ ਦੀ ਪ੍ਰਬੰਧਕ ਕਮੇਟੀ, ਸਾਰੇ ਸੱਜਣਾਂ ਦਾ ਜਿਹਨੂੰ ਵੀ ਅਸੀਂ ਅਪਰੋਚ ਕੀਤਾ ਹੈ ਵੀ ਅਸੀਂ ਆਹ ਕੰਮ ਕਰਨ ਲੱਗੇ ਹਾਂ, ਸਾਨੂੰ ਕਿਸੇ ਨੇ ਨਾ ਨਹੀਂ ਕੀਤੀ। ਹਰੇਕ ਨੇ, ਕੋਈ ਕਹਿੰਦੇ ਜੀ ਇੰਨੇ ਰੁਪਏ ਮਹੀਨਾ ਦਿਆਂਗਾ, ਇੰਨੇ ਰੁਪਏ ਮਹੀਨਾ ਦਿਆਂਗਾ, ਤੁਸੀਂ ਸ਼ੁਰੂ ਕਰੋ। ਹੁਣ ਅਸੀਂ ਡੈਂਟਲ ਦੀ ਚੇਅਰ ਨਹੀਂ ਸੀ ਲਾਣਾ ਚਾਹੁੰਦੇ, ਇਹ ਇੱਕ ਹਫਤਾ ਪਹਿਲੇ ਹੀ ਪ੍ਰੋਗਰਾਮ ਬਣਿਆ, 4 ਲੱਖ ਰੁਪਏ ਦੀ ਡੈਂਟਲ ਦੀ ਚੇਅਰ ਆਈ ਹੈ, ਜਿਹੜੀ ਕਿ ਸਾਰੇ ਸਹਿਯੋਗੀ ਸੱਜਣਾ ਨੇ, ਉਹਨਾਂ ਨੇ ਕਿ ਸਾਡੇ ਜਿਹੜੇ ਪ੍ਰਧਾਨ ਜੀ ਨੇ, ਇਹਨਾਂ ਦਾ ਇੱਕੋ ਹੀ ਹੁੰਦਾ ਹੈ, ਜੇ ਨਹੀਂ ਹੁੰਦਾ ਘਟਦੇ ਨੇ, ਮੇਰੇ ਕੋਲ ਲੈ ਲਓ।
ਬਿਲਕੁਲ। ਸੋ ਪ੍ਰਧਾਨ ਜੀ, ਇਹਦੇ ਵਿੱਚ ਹਸਪੀਟਲ ਜਦੋਂ ਆਪਾਂ ਬਣਾਇਆ ਤੇ ਉਸ ਤੋਂ ਬਾਅਦ ਕਦੇ ਪਾਰਟੀ ਵੱਲੋਂ ਕੋਈ, ਸਰਕਾਰ ਵੱਲੋਂ ਕੋਈ ਸਹਿਯੋਗ ਦਿੱਤਾ ਗਿਆ, ਕਦੇ ਮੰਗਣ ਦੀ ਕੋਸ਼ਿਸ਼?
ਅਸੀਂ ਮੰਗੇ ਹੀ ਨਹੀਂ ਜੀ, ਅਸੀਂ ਕਿਸੇ ਨਾਲ ਅਪਰੋਚ ਨਹੀਂ ਕੀਤੀ ਜੀ। ਅਸੀਂ ਕਿਸੇ ਦਾ ਕੋਈ ਅਪਰੋਚ ਨਹੀਂ ਕੀਤੀ। ਇਹ ਸਾਰਾ ਗੁਰਦੁਆਰਾ ਸਾਹਿਬ ਦਾ, ਉਹਦੀ ਪ੍ਰਬੰਧਕ ਕਮੇਟੀ ਦਾ, ਇਲਾਕਾ ਨਿਵਾਸੀ ਸੰਗਤਾਂ ਦਾ। ਉਹ ਹੈ ਸਾਰਾ ਚੈਰੀਟੇਬਲ, ਸਿਰਫ ਚੈਰਿਟੀ ਔਰ ਉਸ ਤੋਂ ਇਲਾਵਾ ਕੁਝ ਵੀ ਨਹੀਂ।
ਹਲੇ ਹੋਰ ਅੱਗੇ ਤਿਆਰੀਆਂ ਕਰਨੀਆਂ।
ਇਹੀ ਹੈ ਜੋ ਜੋ ਬਾਕੀ ਹੈਗਾ ਆਪਣੇ ਕੋਲ, ਆਪਾਂ ਉਸ ਤੋਂ ਵੱਧ ਵਧੀਆ ਵਧੀਆ ਕਰਾਂਗੇ, ਹੋਰ ਵਧੀਆ ਕਰਾਂਗੇ।
ਕੀ ਮੈਸੇਜ ਕੀ ਦੇਣਾ ਚਾਹੋਗੇ ਲੁਧਿਆਣਾ ਨਿਵਾਸੀਆਂ ਨੂੰ, ਕਿਉਂਕਿ ਇੱਥੇ ਜਿਹੜੇ ਲੋਕ ਨੇ, ਕਈ ਪ੍ਰਵਾਸੀ ਵੀਰ ਨੇ ਜਿਨ੍ਹਾਂ ਦਾ ਇਲਾਜ ਨਹੀਂ ਹੋ ਸਕਦਾ, ਹਸਪਤਾਲਾਂ ਦੇ ਵਿੱਚ ਜਾਂਦੇ ਨੇ, ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਉਹਨਾਂ ਨੂੰ
ਉਹਨਾਂ ਦੇ ਲਈ ਹੈ, ਉਹਨਾਂ ਦੇ ਲਈ ਬਣਾਇਆ ਗਿਆ, ਲੋੜਵੰਦਾਂ ਲਈ ਹੈ। ਇਹ ਗਰੀਬਾਂ ਲਈ ਮੇਨ ਲਗਾਇਆ ਵੀ ਜਿਹੜੇ ਬੰਦੇ ਖਰਚ ਨਹੀਂ ਕਰ ਸਕਦੇ, ਜਿਹੜੇ ਬੰਦੇ ਵਿਚਾਰੇ ਪਰੇਸ਼ਾਨ ਨੇ, 500-500 ਦੀ ਪਰਚੀ ਨਹੀਂ ਖਰਚ ਸਕਦੇ, 1000 ਦੀ ਪਰਚੀ ਨਹੀਂ ਕਰ ਸਕਦੇ, ਉਹਨਾਂ ਵਾਸਤੇ ਬਣਾਈ ਹੈ ਵੀ 50 ਰੁਪਏ ਪਰਚੀ, ਦਵਾਈ ਫ੍ਰੀ। ਉਹ ਅਸੀਂ ਇਹ ਚਾਹ ਵੀ ਹੈ ਕਿ ਬੰਦਾ ਪਰਚੀ ਨਹੀਂ ਕੱਟਦਾ, ਆਪਾਂ ਪਰਚੀ ਆਪ ਕੱਟਦੇ ਹਾਂ। ਕੋਈ ਬੰਦਾ ਆਉਂਦਾ ਹੈ ਤੇ 50 ਰੁਪਏ ਵੀ ਨਹੀਂ ਹੈਗੇ, ਅਸੀਂ ਆਪ ਫ੍ਰੀ ਕਰਦੇ ਹਾਂ।
ਸੋ ਬਹੁਤ ਵਧੀਆ ਕਮੇਟੀ ਹੈ, ਗੁਰਦੁਆਰਾ ਕਮੇਟੀ ਜਿਹੜੀ ਹੈ, ਸ੍ਰੀ ਗੁਰੂ ਰਾਮਦਾਸ ਜੀ ਚੈਰੀਟੇਬਲ ਹਸਪਤਾਲ ਜਿਹੜਾ ਇੱਥੇ ਡਿਸਪੈਂਸਰੀ ਜਿਹੜੀ ਇੱਥੇ ਬਣਾਈ ਗਈ ਹੈ ਨਵੀਂ, ਜਿਹਦੇ ਵਿੱਚ 50 ਰੁਪਏ ਦੀ ਪਰਚੀ ਕੱਟਣ ਤੋਂ ਬਾਅਦ 7 ਦਿਨਾਂ ਦੀ ਜਿਹੜੀ ਦਵਾਈ ਆ ਉਹ ਵੀ ਦਿੱਤੀ ਜਾਊਗੀ। ਹਾਂਜੀ।
ਆਪਣਾ ਨਾ ਲਗਾਤਾਰ 3 ਸਾਲ ਲੰਗਰ ਚੱਲਦਾ ਰਿਹਾ ਜੀ, ਆਪਣੇ ਗੁਰਦੁਆਰਾ ਸਾਹਿਬ ਤੋਂ 3 ਸਾਲ ਰਾਤ ਨੂੰ ਲੰਗਰ ਚੱਲਦਾ ਰਿਹਾ ਹੈ। ਗੁਰੂ ਤੇਗ ਬਹਾਦਰ ਹਸਪਤਾਲ, ਦੀਪ ਹਸਪੀਟਲ, ਰਾਤ ਨੂੰ 8 ਵਜੇ ਜਾਂਦੇ ਸੀ ਅਸੀਂ ਆਪ ਹੀ ਰੋਜ਼, ਜਦੋਂ ਇਹ ਨਾ ਕਰੋਨਾ ਸੀਗਾ 4 ਸਾਲ ਪਹਿਲਾਂ, ਉਹ ਹੁਣ ਬੰਦ ਕੀਤਾ ਆਪਾਂ, ਹੁਣ ਹਸਪੀਟਲ 'ਚ ਆਪਾਂ ਐਡਮਿਟ ਹੈ, ਤਾਂ ਹੁਣ ਅਜੇ ਵੀ ਆਪਾਂ ਲੋੜਵੰਦ ਇੱਥੇ ਆਉਂਦੇ ਆ। ਤਿੰਨ ਟਾਈਮ ਲੰਗਰ ਬਣਦਾ ਜੀ, ਹਰ ਟਾਈਮ ਇੱਥੇ ਲੰਗਰ ਹਾਜ਼ਰ ਹੁੰਦਾ ਜੀ, ਸਵੇਰੇ ਵੀ, ਦੁਪਹਿਰੇ ਵੀ, ਰਾਤ ਨੂੰ ਚੱਲਦਾ ਜੀ ਲੋੜਵੰਦਾਂ ਲਈ। ਉੱਪਰ ਬਣਾਏ ਕਮਰੇ ਲੋਕਾਂ ਵਾਸਤੇ, ਜਿਹੜੇ ਹਸਪੀਟਲ ਜਾਂਦੇ ਆ, ਉੱਥੇ 5-5 ਹਜ਼ਾਰ ਦਾ ਕਮਰਾ ਹੈ, ਇੱਥੇ ਅਸੀਂ ਰਖਾਇਆ ਵੀ 500 ਰੁਪਏ ਕਮਰਾ, ਮਤਲਬ ਵਧੀਆ ਰਹਿਣ ਸਹਿਣ ਫ੍ਰੀ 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 ਵਰਗਾ।
ਇੱਕ ਗੱਲ ਹੋਰ ਹੈ ਪ੍ਰਧਾਨ ਜੀ, ਜਿੱਦਾਂ ਕਿ ਇੱਥੇ ਹੁਣ ਡਿਸਪੈਂਸਰੀ ਬਣਾ ਦਿੱਤੀ ਗਈ ਹੈ, ਡਾਕਟਰ ਇੱਥੇ ਸੱਤ ਜਿਹੜੇ ਰੱਖ ਦਿੱਤੇ ਗਏ ਨੇ, ਤੇ ਉਸ ਤੋਂ ਬਾਅਦ ਇੱਥੇ ਕੋਈ ਬੈੱਡ ਵੀ ਲਾਏ ਗਏ ਹੈ, OPD?
OPD ਹੈ, OPD। ਅਜੇ ਫਿਲਹਾਲ ਆਪਣੇ ਕੋਲ ਜਗ੍ਹਾ ਜਿੰਨੀ ਹੈਗੀ, ਉਸ ਨੂੰ OPD ਬਣਾਇਆ। ਆਪਣੇ ਕੋਲ ਜਗ੍ਹਾ ਹੀ ਇੰਨੀ ਹੈ।
ਠੀਕ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਹਸਪੀਟਲ ਚੈਰੀਟੇਬਲ ਬਹੁਤ ਸੋਹਣਾ ਖੋਲਿਆ ਗਿਆ ਹੈ ਮਾਡਲ ਟਾਊਨ ਦੇ ਵਿੱਚ, ਜਿੱਥੇ ਲੋਕ ਆਣ, ਲੁਧਿਆਣਾ ਸ਼ਹਿਰ ਵਾਲੇ ਤੁਸੀਂ ਆਓ ਤੇ ਇੱਥੇ ਇਲਾਜ ਕਰਾਓ, ਕਿਉਂਕਿ ਸਰਕਾਰੀ ਹਸਪਤਾਲ ਦੇ ਵਿੱਚ ਜਿੰਨਾ ਰੇਟ ਹੈ ਉਹੀ ਰੇਟ ਇਸ ਹਸਪੀਟਲ ਦੇ ਵਿੱਚ ਹੈ। ਤਸਵੀਰਾਂ ਦਿਖਾ ਦਿੰਦੇ ਹਾਂ ਤੁਹਾਨੂੰ, ਕਾਫੀ ਵਧੀਆ ਜਿਹੜਾ ਹਸਪੀਟਲ ਤਿਆਰ ਕੀਤਾ ਗਿਆ ਹੈ, ਡਿਸਪੈਂਸਰੀ ਤਿਆਰ ਕੀਤੀ ਗਈ ਹੈ। ਦੱਸ ਦਈਏ, ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਨਾਮ ਜਿਹੜਾ ਇਸ ਹਸਪੀਟਲ ਦਾ ਰੱਖਿਆ ਗਿਆ। ਸੋ ਇੱਥੇ ਪਹੁੰਚੋ, ਸੋ ਆਪਣਾ ਇਲਾਜ ਜਿਹੜਾ ਕਰਾਓ। ਦੇਖਦੇ ਰਹੋ United Post. Managing cameraman Satpal Sati ਨਾਲ, ਧੰਨਵਾਦ।